ਦੋਸਤੋ, ਜੇ ਤੁਸੀਂ ਪੰਜਾਬ ਸਰਕਾਰ ਦਾ ਕੋਈ ਟਾਈਪਿੰਗ ਦਾ ਟੈਸਟ ਦੇਣਾ ਹੈ ਤਾਂ ਸਭ ਤੋਂ ਪਹਿਲਾਂ ਆਪਣੇ ਕੰਪਿਊਟਰ ਦੀ ਪੰਜਾਬੀ ਲੈਂਗੁਏਜ ਨੂੰ ਐਡ ਕਰ ਲਓ, ਯਾਨੀ ਕਿ inscript keyboard, ਜਿਹੜਾ ਕਿ ਭਾਰਤ ਸਰਕਾਰ ਦਾ ਮਿਆਰੀ ਕੀਬੋਰਡ ਹੈ, ਉਸ ਕੀਬੋਰਡ ਨੂੰ ਆਪਣੇ ਕੰਪਿਊਟਰ ਦੇ ਵਿੱਚ ਸ਼ਾਮਿਲ ਕਰ ਲਓ। ਸ਼ਾਮਿਲ ਕਰਨ ਦਾ ਤਰੀਕਾ ਦੱਸ ਰਿਹਾ ਤੁਹਾਨੂੰ, ਸਕਰੀਨ ਦੇ ਉੱਤੇ ਦੇਖੋ। ਸਭ ਤੋਂ ਪਹਿਲਾਂ ਸਟਾਰਟ ਬਟਨ ਦੇ ਉੱਤੇ ਕਲਿੱਕ ਕਰੋ, add language ਦੇ ਉੱਤੇ ਸਰਚ ਕਰੋ। ਪਹਿਲੀ ਆਪਸ਼ਨ ਸਾਡੇ ਕੋਲ ਆਏਗੀ add language to this device, ਪਰ ਸਭ ਤੋਂ ਪਹਿਲਾਂ ਇੱਥੇ ਤੁਸੀਂ ਦੁਬਾਰਾ ਕਲਿੱਕ ਕਰੋਗੇ add language ਦੇ ਉੱਤੇ ਤੇ ਪੰਜਾਬੀ ਇੱਥੇ ਟਾਈਪ ਕਰਕੇ ਸਰਚ ਕੀਤਾ, ਥੱਲੇ ਸਾਡੇ ਕੋਲ ਪੰਜਾਬੀ ਗੁਰਮੁਖੀ ਮਿਲ ਜਾਏਗੀ। ਇਹਨੂੰ ਤੁਸੀਂ ਨੈਕਸਟ ਕਰਕੇ ਆਪਣੇ ਕੰਪਿਊਟਰ ਦੇ ਵਿੱਚ ਇੰਸਟਾਲ ਕਰ ਲੈਣਾ। ਤੁਹਾਡੇ ਕੰਪਿਊਟਰ ਦੀ ਟਾਸਕ ਬਾਰ ਦੇ ਉੱਤੇ ਇੱਕ language bar, ਜਿਹਨੂੰ ਅਸੀਂ ਭਾਸ਼ਾ ਪੱਟੀ ਕਹਿੰਦੇ ਆ, ਉਹ ਆ ਜਾਏਗੀ ਔਰ ਇਹਦੇ ਵਿੱਚ ਤੁਹਾਡੇ ਕੋਲ ਪੰਜਾਬੀ ਦਾ inscript keyboard ਜੁੜਿਆ ਹੋਇਆ ਆ ਜਾਊਗਾ।